ਪੁਰਾਣੇ ਪੰਜਾਬ ਚ ਲੱਬਿਆ ਪ੍ਰਾਂਤਨ ਸਵੇ ਦਾ ਨਸ਼ਾ ਮੁਕਤ ਪਿੰਡ ਜਿੱਥੇ ਬੀੜੀ ਸਿਗਰਟ ਤਮਾਕੂ ਤੱਕ ਲੈ ਕੇ ਜਾਣ ਦੀ ਮਿਲਦੀ ਹੈ ਸਜ਼ਾ ਚਮੜੇ ਦੀ ਬਣੀ ਵਸਤੂ ਤੇ ਬਹਾਨਾ ਤੇ ਵੀ ਹੈ ਰੋਕ ਬੀੜੀਨ ਜਾਂਦੀਏ ਸਿਗਰਟਨ ਜਾਂਦੀਏ ਤਮਾਕੂਨ ਜਾਂਦਾ ਜੁਤਨ ਜਾਂਦਾ ਹੈ ਔਰ चमड़न जाता है बेल्ट जाती है बिजली वगैरह भी, भी नहीं थी पहले कुछ नहीं था मिट्टीरियल से लाइटन इन गैस होती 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 उस उस दिन में मिट्टीरियल होते थे और गैस होती थी गैस में लाइट करनी शादी तभी होती थी हमारी तब गैस से लाइट खानी है तभी ईद होता था दो साल ही रोड को लाइट अच्छा लाइट भी नहीं थी पहले जहाँ ये लोग पुरानी जिंदगी जी रहे पुरातन समय की ਇਨਾਂ ਦਾ ਰਹਿਣਾ ਸਹਿਣਾ ਖਾਣਾ ਪੀਣਾ ਵਪਾਰ ਪ੍ਰਾਤਨ ਸਮੇਂ ਦਾ ਆਇਆ ਸਾਰਾ ਇਹ ਪਿੰਡ ਵੱਲ ਆ ਕੇ ਇੰਜ ਲੱਗਦਾ ਜਿੱਦਾਂ ਅਸੀਂ ਸਦੀਆਂ ਪੁਰਾਣੇ ਸਮੇਂ ਵਿੱਚ ਚਲੇ ਗਏ ਆ ਇੱਥੇ ਦੇ ਸ਼ੁੱਧ ਵਾਤਾਵਰਣ ਵਿੱਚ ਰਹਿ ਕੇ ਹਰ ਕਿਸੇ ਨੂੰ ਇੱਕ ਬਖਰੀ ਜ਼ਿੰਦਗੀ ਦਾ ਅਹਿਸਾਸ ਹੋਏਗਾ ਸਾਹਮਣੇ ਬਿਲਕੁਲ ਪਿੰਡ ਨਜ਼ਰ ਆ ਰਿਹਾ ਆ ਇੱਥੇ ਦੀਆਂ ਔਰਤਾਂ ਦੇਖ ਲਓ ਕਿੰਨਾ ਸਖਤ ਕੰਮ ਕਰ ਰਹੀਆਂ ਬੰਦਿਆਂ ਵਾਲੇ ਕੋਈ ਬਾਈਕ ਨਹੀਂ ਆਏਗੀ ਸਾਈਕ ਗਾੜੀ ਮੋਟਰ ਗੁੰਜਾਏਗੀ ਬਿਰੀ ਸਿਕਟੇ ਕੋਈ ਨਹੀਂ ਜਾਏਗੀ ਚਮੜਾ ਜੁੱਤਾ हिमाचल में जो बीड़ी सिगरेट है काफी ज्यादा पीते हैं लेकिन ये ऐसा गांव है जहाँ मतलब लेकर जाना मना है पीना मना वो है वो तो एक चंबे वाली एक अनोखी बात है ठीक है ऐसा गांव मेरे को नहीं लगता कहीं दुनिया में हर जगह बीड़ी घुसती है प्रसाद को बंद हो जाता है रोड प्रसाद को बंद हो जाता है गाड़िया गाड़ी चढ़ती नहीं चढ़ जाएगी कितने महीने पड़ती है ਵਰੀ ਸੇ ਪੜੀਗੀ ਤੋ ਫਰਵਰੀ ਲਾਸਟ ਅਪ੍ਰੈਲ ਤਿਕ ਲਾਸਟ ਅਪ੍ਰੈਲ ਕੀ 6 7 8 ਤੱਕ ਪੜਦੀ ਰਹਤੀ ਹੈ ਜੇ ਲਾਸਟ ਗਾਉ ਆ ਜੇ ਆਖਰੀ ਗਾਉ ਆ ਨਾ ਸਮਾਚ ਲਗਾਣਾ ਅਸਟੀ ਆ ਜੀ आखिरी इसके आगे कोई गांव नहीं है ना जंगल है फिर मतलब ज्यादातर जो लोग है जहाँ के वो यही जनता करते हैं जी बेडू वगैरह यही काम ज्यादा करते हैं बेडू है हमारे दस बारह पांच छह टोला रे चुकवाणे वहाँ सर्दी को पाने भी मुश्किल होते हैं जंगल से पत्ती कटने को नहीं होता हमारे को कैसा कैसा करके हम दिक्कत करके जी रहे जानवर के तरह जानवर की तरह मतलब बहुत औखा है रहने का ना दो तीन साल हुई रोड निकले हुए पहले तो हमारे घोड़े की तरह थे आदमी मरीज वो तो मर जाता था यहाँ भी मारे घर से के लाया यहाँ जैसा प्राण चले गए किसी आदमी के बहुत दिक्कत होता है पहले रोड नहीं था ना नहीं था ना? ना जी नहीं था बहुत जानवर के तरह है हमारा जिंदगी जमीन खोदनी मटर बीजे मटर जोड़ी है हमारे पास भालू है जानवर देते बारी कोई खाली पड़ी है सारी जमीन खाली पड़ी है जानवर नहीं होने देते कुछ भी है ना नहीं देते होने हमारे ਇਹ ਪਿੰਡ ਕਿਸੇ ਸਮੇਂ ਪੰਜਾਬ ਵਿੱਚ ਹੁੰਦਾ ਸੀਗਾ ਜਿੰਨਾ ਵੀ ਕਾਂਗੜਾ ਤੋਂ ਲੈ ਕੇ ਮੰਡੀ ਤੇ ਕੁਲੂ ਤੱਕ ਏਰੀਆ ਸੀਗਾ ਇਹ ਸਾਰਾ ਪੰਜਾਬ ਹੁੰਦਾ ਸੀਗਾ ਇਸ ਕਰਕੇ ਅਸੀਂ ਇਸ ਵੀਡੀਓ ਵਿੱਚ ਪੁਰਾਣਾ ਪੰਜਾਬ ਕਿਹਾ ਹੋਇਆ ਆ ਗੁੱਡ ਮਾਰਨਿੰਗ ਦੋਸਤੋ ਪੀਵੀ7 ਰਾਈਡਰ ਚਾਨਾ ਵੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ ਅੱਜ ਅਸੀਂ ਤੁਹਾਨੂੰ ਦੁਨੀਆ ਦੇ ਇੱਕ अनोखे ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿਹੜਾ ਹਿਮਾਚਲ ਦੇ ਮੰਡੀ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਆ ਇਹਦੀ ਅਸੀਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਪਹਿਲਾਂ ਹੀ ਦੱਸ ਦਿੰਦੇ ਆ ਕਿ ਜਦੋਂ ਤੁਸੀਂ ਹੁਸ਼ਿਆਰਪੁਰ ਤੋਂ ਆਉਨੇ ਆ ਕਾਂਗੜੇ ਕਾਂਗੜੇ ਤੋਂ ਤੁਸੀਂ ਪਾਲਮਪੁਰ ਹੁੰਦੇ ਹੋਏ ਬਰੋਟ ਵੈਲੀ ਪੈਂਦਾ ਆ ਜਗਿੰਦਰ ਨਗਰ ਤੋਂ ਅੱਗੇ 30 35 ਕਿਲੋਮੀਟਰ ਉੱਥੇ ਇਹ ਪਿੰਡ ਪੈਂਦਾ ਆ ਪਚੌਂਡ ਪਚੌਂਡ ਪਿੰਡ ਦਾ ਤੁਸੀਂ ਕਿਸੇ ਨੂੰ ਪੁੱਛ ਕੇ ਇੱਥੇ ਪਹੁੰਚ ਸਕਦੇ ਆ ਇਸ ਪਿੰਡ ਨੇ ਇੱਕ ਵੱਖਰਾ ਇਤਿਹਾਸ ਰਚਿਆ ਹੋਇਆ ਆ ਇਸ ਪਿੰਡ ਦੇ ਵਿੱਚ ਬੀੜੀ ਸਿਗਰਟ ਤੇ ਹੋਰ ਜਿੰਨੀਆਂ ਵੀ ਲੈਦਰ ਦੀਆਂ ਚੀਜ਼ਾਂ ਆ ਉਹ ਪਿੰਡ ਵਾਲੇ ਨਾ ਬਤ ਸਕਦੇ ਆ ਨਾ ਪਿੰਡ ਦੇ ਅੰਦਰ ਲੈ ਕੇ ਜਾ ਸਕਦੇ ਆ ਨਾ ਪੀ ਸਕਦੇ ਆ ਬਾਹਰ ਵਾਲਿਆ ਵੀ ਕੋਈ ਵੀ ਇਸ ਪਿੰਡ ਵਿੱਚ ਬੀੜੀ ਸਿਗਰਟ ਲੈਦੇ ਦੀ ਕੋਈ ਵੀ ਚੀਜ਼ ਪਾ ਕੇ ਨਹੀਂ ਜਾ ਸਕਦਾ ਕਿ ਉਹਦੇ ਬੂਟ ਵਗੈਰਾ ਜੇ ਲੈਦੇ ਤੇ ਜੋ ਵੀ ਹੈਗਾ ਆ ਉਹ ਸਾਰਾ ਲਹਾ ਕੇ ਫਿਰ ਹੀ ਅੰਦਰ ਉਹਨੂੰ ਬਾੜਿਆ ਜਾਂਦਾ ਆ ਤੁਸੀਂ ਦੇਖ ਲਓ ਅੱਜ ਦੇ ਟਾਈਮ ਤੇ ਇਦਾਂ ਦਾ ਪਿੰਡ ਪੂਰੀ ਦੁਨੀਆ ਵਿੱਚ ਨਹੀਂ ਹੋਏਗਾ ਇਹ ਹਿਮਾਚਲ ਦਾ ਇੱਕ ਅਨੋਖਾ ਪਿੰਡ ਆ ਜਿਹੜਾ ਪੰਜਾਬ ਦੇ ਕੋਲ ਪੈ ਜਾਂਦਾ 200 ਕਿਲੋਮੀਟਰ ਹੁਣ ਇਸ ਪਿੰਡ ਵਿੱਚ ਜਾਂਦੇ ਆ ਜਾ ਕੇ ਉੱਥੇ ਦੇ ਸਥਾਨਿਕ ਲੋਕਾਂ ਨਾਲ ਗੱਲਬਾਤ ਕਰਦੇ ਆ ਪੂਰੀ ਡਿਟੇਲ ਦੇ ਵਿੱਚ ਜਾਣਦੇ ਆ ਅਸੀਂ ਹੁਣ ਪਚੌਂਡ ਪਿੰਡ ਵੱਲ ਚੱਲ ਪਏ ਆ ਆ ਰਸਤੇ ਵਿੱਚ ਸਾਨੂੰ ਕੁਦਰਤ ਦੀ ਗੋਦ ਵਿੱਚ ਬਸੇ ਇੱਕ ਘਰ ਮਿਲੇ ਆ ਇਹ ਘਰਾਂ ਦੇ ਆਲੇ-ਦੁਆਲੇ ਕਿੰਨੀ ਸ਼ਾਂਤੀ ਮਹਿਸੂਸ ਹੋ ਰਹੀ ਆ ਇੱਥੇ ਦੀਆਂ ਔਰਤਾਂ ਦੇਖ ਲਓ ਕਿੰਨਾ ਸਖਤ ਕੰਮ ਕਰ ਰਹੀਆਂ ਬੰਦਿਆਂ ਵਾਲੇ ਰਸਤੇ 'ਚ ਰੁਕੇ ਆ ਦੇਖ ਲੋ ਕਿੰਨਾ ਵਧੀਆ ਕੰਮ ਕੀਤਾ ਹੋਇਆ ਕਿਸੇ ਨੇ 24 ਘੰਟੇ ਕੁਦਰਤੀ ਜਲ ਸ਼ਿਵਲਿੰਗ ਦੇ ਉੱਤੇ ਪੈ ਰਿਆ ਆ ਜਿਹਨੂੰ ਦੇਖ ਕਿੰਨਾ ਸਕੂਨ ਮਿਲਦਾ ਪਿਆ ਆ ਕਿਸੇ ਨੇ ਆ ਦੇਸੀ ਜਿਗਾਰ ਕੀਤਾ ਹੋਇਆ ਜਿਹਦੇ ਵਿੱਚੋਂ ਅਸੀਂ ਪਾਣੀ ਭਾਰ ਰਹੇ ਆ ਉਹਨੇ ਕਿੱਡਾ ਵੱਡਾ ਕੰਮ ਕਰਤਾ ਦੇਖ ਲੋ ਤੁਸੀਂ ਜਿੱਦਾਂ ਜਿੱਦਾਂ ਅਸੀਂ ਹੁਣ ਪਿੰਡ ਵੱਲ ਨੂੰ ਜਾ ਰਹੇ ਹਾਂ ਰਸਤਾ ਉਨਾ ਹੀ ਖਤਰਨਾਕ ਆ ਰਿਹਾ ਆ ਅੱਗੇ ਤੋਂ ਅੱਗੇ ਆਲੇ-ਦੁਆਲੇ ਦੀ ਖੂਬਸੂਰਤੀ ਤਾਂ ਅਸੀਂ ਬਿਆਨ ਨਹੀਂ ਕਰ ਸਕਦੇ ਤੁਸੀਂ ਖੁਦ ਦੇਖ ਸਕਦੇ ਹੋ ਇੱਕ ਸਾਈਡ ਤੇ ਝਰਨਿਆਂ ਦਾ ਪਾਣੀ ਦੂਸਰੇ ਪਾਸੇ ਖੁੱਲੇ ਮੈਦਾਨ ਇੱਥੇ ਹਰ ਕਿਸੇ ਦਾ ਮਨ ਮਜਬੂਰ ਹੋ ਜਾਏਗਾ ਇੱਥੇ ਰੁਕਣ ਨੂੰ ਇਸ ਪਿੰਡ ਵੱਲ ਜਾਂਦੇ ਰਸਤੇ ਦੀ ਖੂਬਸੂਰਤੀ ਕੋਈ ਬਿਆਨ ਨਹੀਂ ਕਰ ਸਕਦਾ ਕੁਦਰਤ ਪ੍ਰੇਮੀ ਇੱਕ ਵਾਰ ਰੱਬ ਦੀ ਬਣਾਈ ਕਲਾਗਾਰੀ ਵੱਲ ਧਿਆਨ ਜ਼ਰੂਰ ਦੇਣ ਇਸ ਰਸਤੇ ਵੱਲ ਦੇਖ ਹਰ ਇੱਕ ਨੂੰ ਕੁਦਰਤ ਨਾਲ ਪਿਆਰ ਹੋ ਜਾਏਗਾ ਇਹ ਰਸਤਾ ਦੇਖ ਹਰ ਕਿਸੇ ਦਾ ਮਨ ਇਹ ਪਿੰਡ ਦੇਖਣ ਨੂੰ ਕਰੇਗਾ ਜਿਹੜਾ ਅੱਜ ਤੱਕ ਦੁਨੀਆ ਤੋਂ ਲੁਕਿਆ ਹੋਇਆ ਸੀ ਰਾਖਤ ਦੇ ਵਿੱਚ ਜਿੰਨੇ ਵੀ ਪਿੰਡ ਆ ਰਹੇ ਆ ਇਹ ਪਿੰਡ ਦੁਨੀਆ ਤੋਂ ਇੱਕ ਬੱਖਰੀ ਜ਼ਿੰਦਗੀ ਬਤੀਤ ਕਰ ਰਹੇ ਆ ਆ ਸਾਹਮਣੇ ਔਰਤ ਨੇ ਦੇਖ ਲੋ ਕਿੰਨੀਆਂ ਲੱਕੜਾਂ ਦਾ ਬੇੜ ਚੱਕਿਆ ਹੋਇਆ ਆ ਜਿਹੜਾ ਕਿ ਬੰਦਾ ਵੀ ਨਹੀਂ ਚੱਕ ਸਕਦਾ ਇਹ ਲੋਕ ਪੁਰਾਣੀ ਜ਼ਿੰਦਗੀ ਜੀ ਰਹੇ ਆ ਪ੍ਰਾਤਨ ਸਮੇਂ ਦੀ ਇਹਨਾਂ ਦਾ ਰਹਿਣਾ ਸਹਿਣਾ ਖਾਣਾ ਪੀਣਾ ਵਪਾਰ ਪ੍ਰਾਤਨ ਸਮੇਂ ਦਾ ਆ ਸਾਰਾ ਇਹ ਪਿੰਡ ਵੱਲ ਆ ਕੇ ਇੰਜ ਲੱਗਦਾ ਜਿੱਦਾਂ ਅਸੀਂ ਸਦੀਆਂ ਪੁਰਾਣੇ ਸਮੇਂ ਵਿੱਚ ਚਲੇ ਗਏ ਆ ਅਸੀਂ ਹੁਣ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ ਆ ਅੱਗੇ-ਅੱਗੇ ਰੰਗ-ਬਰੰਗੇ ਪਹਾੜਾਂ ਦੇ ਇੰਨੇ ਸੋਹਣੇ ਦ੍ਰਿਸ਼ ਨਜ਼ਰ ਆ ਰਹੇ ਆ ਹਰ ਕੋਈ ਇਹ ਗੱਲ ਸੋਚੋ ਨੂੰ ਮਜਬੂਰ ਹੋ ਜਾਏਗਾ ਜੇ ਰਸਤੇ ਦੇ ਇੰਨੇ ਜ਼ਬਰਦਸਤ ਦ੍ਰਿਸ਼ਾ ਤਾਂ ਪਿੰਡ ਦੇ ਕੀ ਹੋਣਗੇ ਹੁਣ ਆ ਸਾਹਮਣੇ ਬੱਕਰੀਆਂ ਦੇ ਮੇਮਣੇ ਦੇਖ ਲਓ ਤੁਸੀਂ ਜਿਹੜੇ ਕਿੰਨੇ ਸੋਹਣੇ ਤੇ ਪਿਆਰੇ ਲੱਗਦੇ ਪਏ ਆ ਇਹ ਇੱਕ-ਇੱਕ ਕਰਕੇ ਪਹਾੜੀ ਦੇ ਉੱਤੇ ਚੜ ਰਹੇ ਆ ਬਲਤੋ ਪਾਰ ਦੂਸਰੇ ਪਾਸੇ ਲੋਕ ਦਿਖਾਈ ਦੇ ਰਹੇ ਆ ਪਿੰਡ ਦੇ ਇਹਨਾਂ ਤੋਂ ਜਾਣਦੇ ਆ ਪਿੰਡ ਦੇ ਬਾਰੇ ਆਪ ਇਸੇ گاਉ ਕਿਹੋ ਅਤੇ ਕਿਤਨੇ ਮਹੀਨੇ ਮਰ ਪੜਦੀ ਹੈ ਜੀ ਯਹਾਂ ਪੇ ਮਾਰੇ ਪੜਦੀ ਹੈ ਅਬ ਜਨਵਰੀ ਸੇ ਪੜੇਗੀ ਤੋ ਫਰਵਰੀ ਲਾਸਟ ਅਪ੍ਰੈਲ ਤਿਕ ਲਾਸਟ ਅਪ੍ਰੈਲ ਕੇ 6 7 8 ਤਕ ਪੜਦੀ ਰਹਤੀ ਹੈ ਜੇ ਲਾਸਟ ਗਾਉ ਹੈ ਜੇ ਆਖਰੀ ਗਾਉ ਹੈ ਨਾ ਸਮਾਚ ਲਗਾ ਨਾ ਆਖਰੀ ਇਸਕੇ ਅਗੇ ਕੋਈ ਗਾਉ ਨਹੀਂ ਹੈ ਨਾ ਇਹ ਜੰਗਲ ਹੈ ਫਿਰ ਮਤਲਬ ਜਿਆਦਾਤਰ ਜੋ ਲੋਕ ਹੈ ਜਹਾਂ ਕੇ ਉਹ ਅਜਹੀ ਦੰਦਾ ਕਰਤੀਆਂ ਜੀ ਜੈਸੇ ਆਪਣੇ ਆਪਣੇ ਕਿਆ ਦੰਦਾ ਕਿਆ ਕਰਤੇ ਹੈ ਜਹਾਂ ਪੇ ਕਿਆ ਦੰਦਾ ਕਰਨਾ ਹੈ ਜੀ जमीन खोदनी मटर बीजे मटर जारी है मारे पास बालू, बालू है जानवर न देते बारी कोई खाली पड़ी है सारी जमीना खाली पड़ी है खाली। मैं तो जानवर नहीं होने देते कुछ भी है ना नहीं देते होने हमारे ठीक ठीक है थीक है कुछ नहीं है मतलब ज्यादा जहाँ जो ये बेडू वगैरह यही काम ज्यादा करते ये हो बेडू है हमारे दस बारह पांच छह टोला चुकवाने सर्दी को पाने भी मुश्किल होते हैं जंगल से पत्ती कटने को नहीं होता हमारे को कैसा कैसा करके हम दिक्कत करके जी रहे मतलब जानवर के तरह जानवर की तरह मतलब बहुत औखा है रहने का ना बहुत ज्यादा ना जीवन जैसे भी फिर ये जानवर बहुत होते है ये झाड़ी में नहीं हमारे सर्दी को जाने को नहीं जानवर आते है यहाँ ज्यादा है हैालू कौन से कलर का है यहाँ पे काला काला कालू काला बालू काला बालू दूजा ये चिता होता है बहुत हाँ जी क्योंकि जो गांव है आपका हमने देखा कि इतना दूर जाकर रास्ता भी कच्चा है आने का कोई रोड नहीं है कैसे नहीं है अभी निकले को दो तीन साल हुई रोड निकले पहले तो हमारे घोड़ एक तरह आदमी मरीज वो तो मर जाता था यहाँ भी मारे घर से ठुआके लाया यहाँ जैसा प्राण चले गए किसी आदमी बहुत दिक्कत होता है पहले रोड नहीं था ना जहाँ नहीं, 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 नहीं।, नहीं था बहुत जानवर के तरह तो वो काफी मतलब देखना बहुत वो जीवन जो जो घर है मतलब, गांव में तो कुछ कुछ लोग जो कमाई है उनके तो डाल भी रहे वाले घर ना जी हाँ कोई जिस चीज की कमाई अच्छी है जो हम गरीब आदमी है तो हम तो लकड़ के घर में द्वारा कर रहे हैं जी, ਠੀਕ ਆ ਮਾਤਾ ਜੀ ਠੀਕ ਆ ਜੀ ਠੀਕ ਆ ਜੀ ਮੋਟਰਸਾਈਕਲ ਦੀ ਆਵਾਜ਼ ਸੁਣ ਕੇ ਪਿੰਡੂ ਡਰ ਰਹੇ ਆ ਇੱਥੇ ਦੇ ਸ਼ੁੱਧ ਵਾਤਾਵਰਣ ਵਿੱਚ ਰਹਿ ਕੇ ਹਰ ਕਿਸੇ ਨੂੰ ਇੱਕ ਬਖਰੀ ਜ਼ਿੰਦਗੀ ਦਾ ਅਹਿਸਾਸ ਹੋਏਗਾ ਸਾਹਮਣੇ ਬਿਲਕੁਲ ਪਿੰਡ ਨਜ਼ਰ ਆ ਰਿਹਾ ਆ ਆਪ ਲੋਕਲ ਹੋ ਜਾ ਕੇ ਅਸੀਂ ਪਿੰਡ ਦੇ ਬਾਹਰ ਆਪਣਾ ਮੋਟਰਸਾਈਕਲ ਲਗਾਤਾ ਆ ਸਾਹਮਣੇ ਸਾਨੂੰ ਆਂਟੀ ਦਿਖਾਈ ਦਿੱਤੇ ਇਨਾਂ ਤੋਂ ਪਿੰਡ ਬਾਰੇ ਜਾਣਕਾਰੀ ਲੈਣੇ ਆ ਤੇ ਤੁਹਾਡੇ ਨਾਲ ਵੀ ਸਾਂਝੀ ਕਰਦੇ ਆ ਨਮਸਤੇ ਜੀ ਜੀ ਬਹੁਤ ਪੁਰਾਣਾ گاਉ ਹੈ ਮਾਤਾ ਜੀ ਇਹ ਨਾ ਹਾਂਜੀ ਬਹੁਤ ਪੁਰਾਣਾ گاਉ ਹੈ ਨਾ ਜੀ ਕਿਤਨਾ ਪੁਰਾਣਾ ਹੈ ਜੀ ਮਤਾਓਗੇ ਥੋੜਾ ਜਿਹਾ ਮੇਂ ਅਸਾ ਕਾਫੀ ਪੁਰਾਣਾ ਹੈ ਹਾਂਜੀ ਔਰ ਇਹ ਪਤਾ ਚੱਲਾ ਹਮੇ ਕਿ ਇਸ گاਉਂ ਮੇ ਚਮਰਾ ਵਗੈਰਾ ਸਿਗਰੇਟ ਵਗੈਰਾ ਨਹੀਂ ਜਾਂਦੀ ਕੋਈ ਚੀਜ਼ ਨਹੀਂ ਜਾਂਦੀ ਜੀ ਨਹੀਂ ਜਾਂਦਾ ठीक है चमड़ा नहीं जाता ठीक है ना बीड़ी सिगरेट कुछ नहीं जाता, नहीं जाता है। ओके, ओके। हिमाचल में जो पहला गाँव है ऐसे मतलब जो ऐसा गाँव है जिसमें बीड़ी सिगरेट लेदर कुछ नहीं जाती चमड़ा वगैरा चलो ठीक है माता जी ठीक है जे पशु वगैरह रखे हैं गाय वगैरा है ना और पेडू भी रखे हुए आपने भी रखे हैं मतलब जहाँ ज्यादातर जो काम है वो कौन सा काम है धंधा वगैरह क्या करते हैं लोग जहाँ के ਸਾਂਭ ਕਰਤੇ ਜੀ ਅੱਜ ਦਿਨ ਬਿਜਤੇ ਹੈ ਬਾਤੇ ਬਸ ਹੂੰ ਹੂੰ ਹੁਣ ਅਸੀਂ ਤੁਹਾਨੂੰ ਇੱਕ ਬਰ ਪਿੰਡ ਦੇ ਬਾਰ ਬਾਰ ਦੀ ਪਿੰਡ ਦੇ ਵੱਤ ਤੋਂ ਵੱਧ ਘਰ ਦਿਖਾ ਦਿੰਨੇ ਆ ਕਿਉਂਕਿ ਇਸ ਪਿੰਡ ਦੇ ਅੰਦਰ ਬਾਹਰਲੇ ਬੰਦੇ ਨੂੰ ਨਹੀਂ ਜਾਣ ਦਿੰਦੇ ਜੇ ਕੋਈ ਜ਼ਿਆਦਾ ਜਿੱਦ ਕਰੇ ਤਾਂ ਇੱਥੇ ਦੀਆਂ ਕੁਝ ਸ਼ਰਤਾਂ ਆ ਜਿਨ੍ਹਾਂ ਨੂੰ ਮੰਨ ਕੇ ਅਤੇ ਆਪਣੇ ਬੂੜ ਜਿਹੜੇ ਆ ਤੁਸੀਂ ਲਾ ਕੇ ਪਿੰਡ ਵਿੱਚ ਜਾ ਸਕਦੇ ਆ ਫਿਰ ਕੋਈ ਮਨਾਹੀ ਨਹੀਂ ਇਹ ਪਿੰਡ ਕਿਸੇ ਸਮੇਂ ਪੰਜਾਬ ਦਾ ਪਿੰਡ ਹੁੰਦਾ ਸੀ ਇੱਥੇ ਦੇ ਲੋਕ ਅੱਜ ਵੀ ਪੰਜਾਬ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਇਸ ਪਿੰਡ ਵਿੱਚ ਬੀੜੀ ਸਿਗਰਟ ਤਮਾਕੂ ਤੇ ਹੋਰ ਜਿੰਨੀਆਂ ਵੀ ਨਸ਼ੇ ਵਾਲੀਆਂ ਚੀਜ਼ਾਂ ਆ ਉਹਨਾਂ ਨੂੰ ਪਿੰਡ ਵਿੱਚ ਲੈ ਕੇ ਜਾਣ ਵਾਲੇ ਨੂੰ ਸਜ਼ਾ ਮਿਲਦੀ ਆ ਉਹ ਭਾਵੇਂ ਪਿੰਡ ਦਾ ਹੋਵੇ ਜਾਂ ਬਾਹਰਲਾ ਇੱਥੇ ਲੈਦਰ ਦੀਆਂ ਬਣੀਆਂ ਜਿੰਨੀਆਂ ਵੀ ਵਸਤੂਆਂ ਆ ਉਹ ਸਾਰੀਆਂ ਤੁਸੀਂ ਪਿੰਡ ਵਿੱਚ ਨਹੀਂ ਲੈ ਕੇ ਜਾ ਸਕਦੇ ਜੇ ਕੋਈ ਉਹਨਾਂ ਨੂੰ ਲੈ ਕੇ ਜਾਂਦਾ ਆ ਗਲਤੀ ਨਾਲ ਵੀ ਉਹਨੂੰ ਵੀ ਸਜ਼ਾ ਮਿਲਦੀ ਆ ਇਸ ਪਿੰਡ ਵਿੱਚ ਹਰ ਤਰ੍ਹਾਂ ਦੇ ਬਹਾਨਾ ਸਾਈਕਲ ਤੋਂ ਲੈ ਕੇ ਗੱਡੀਆਂ ਤੱਕ ਨਹੀਂ ਜਾਂਦੇ ਬਿਲਕੁਲ ਬੈਨ ਆ ਹੁਣ ਤੁਸੀਂ ਪਿੰਡ ਦੇ ਆਲੇ-ਦੁਆਲੇ ਇੱਕ ਵਾਰ ਨਿਗਾਹ ਮਾਰੋ ਇਹ ਪਿੰਡ ਕੁਦਰਤ ਦੀ ਗੋਦ ਵਿੱਚ ਆ ਇੱਥੇ ਹਰ ਕਿਸੇ ਨੂੰ ਆ ਕੇ ਬਹੁਤ ਸਕੂਨ ਮਿਲੇਗਾ ਇਸ ਤਰ੍ਹਾਂ ਦਾ ਪਿੰਡ ਤੁਹਾਨੂੰ ਦੁਨੀਆ ਵਿੱਚ ਕਿਤੇ ਨਹੀਂ ਮਿਲਣਾ ਜਿੱਥੇ ਇਸ ਤਰ੍ਹਾਂ ਦੇ ਕਾਨੂੰਨ ਹੋਣ ਇਸ ਪਿੰਡ ਦੇ ਆਲੇ-ਦੁਆਲੇ ਸਾਨੂੰ ਘੁੰਮ ਕੇ ਬਹੁਤ ਵਧੀਆ ਲੱਗਿਆ ਆ ਕੁੱਤਾ ਤੁਸੀਂ ਦੇਖ ਲਓ ਕਿੰਨਾ ਸਿਆਣਾ ਆ ਤੇ ਇਹ ਸਾਨੂੰ ਬਿਲਕੁਲ ਸਾਹਮਣੇ ਲੈ ਕੇ ਜਾ ਰਿਹਾ ਘਰ ਵੱਲ ਨੂੰ ਇੱਥੇ ਤੁਹਾਨੂੰ ਜਿੰਨੇ ਵੀ ਕੁੱਤੇ ਮਿਲਣਗੇ ਉਹ ਕਾਫੀ ਵਫਾਦਾਰ ਅਤੇ ਪਿਆਰ ਕਰਨ ਵਾਲੇ ਮਿਲਣਗੇ ਤੇ ਇਦਾਂ ਨਹੀਂ ਜਿੱਦਾਂ ਸਾਡੇ ਭੌਂਕਣ ਬਹਿ ਜਾਂਦੇ ਆ ਦੇਖ ਕੇ ਹਰ ਬੰਦੇ ਨੂੰ ਜੇ ਕੋਈ ਬਾਹਰੋਂ ਆਉਂਦਾ ਆ ਸਗੋਂ ਇਹ ਸਾਨੂੰ ਵੱਤ ਤੋਂ ਵੱਧ ਪਿਆਰ ਕਰਦਾ ਹੀ ਨਜ਼ਰ ਆਇਆ ਹੁਣ ਆ ਸਾਹਮਣੇ ਘਰ ਦੇਖ ਲੋ ਕਿੰਨਾ ਸੋਹਣਾ ਆ ਬਿਲਕੁਲ ਪਹਾੜੀ ਦੇ ਥੱਲੇ ਆ ਹਰ ਕਿਸੇ ਨੂੰ ਇਸ ਪਿੰਡ ਵਿੱਚ ਆ ਕੇ ਇੱਕ ਵੱਖਰਾ ਹੀ ਆਨੰਦ ਮਿਲੇਗਾ ਇਹ ਪਿੰਡ ਹਿਮਾਚਲ ਦਾ ਦੂਸਰਾ ਸਖਤ ਕਾਨੂੰਨ ਵਾਲਾ ਪਿੰਡ ਆ ਪਹਿਲਾ ਮਲਾਨਾ ਤੇ ਦੂਸਰਾ ਪਚੌਂਡਾ ਪਿੰਡ ਮਲਾਨਾ ਪਿੰਡ ਬਾਰੇ ਤਾਂ ਤੁਸੀਂ ਕਾਫੀ ਲੋਕ ਜਾਣਦੇ ਆ ਪਰ ਇਸ ਪਿੰਡ ਬਾਰੇ ਕੋਈ ਬਾਹਰਲਾ ਬੰਦਾ ਨਹੀਂ ਜਾਣਦਾ ਜਿਹੜਾ ਕਾਫੀ ਉਚਾਈ ਤੇ ਜੰਗਲਾਂ ਵਿੱਚ ਬਸਿਆ ਹੋਇਆ ਆ। ਨਸੀ ਜੀ। ਨਸੀ ਜੀ। ਤੇ ਇਸ گاؤں ਦੇ ਬਾਰੇ ਡਿਟੇਲ ਚ ਦੱਸੋ ਜਿੱਦਾਂ ਸਾਨੂੰ ਪਤਾ ਲੱਗਾ ਕਿ ਇਸ گاؤں ਦੇ ਵਿੱਚ ਸਿਗਰਟ, ਬੀੜੀ, ਲੈਦਰ ਵਗੈਰਾ ਨਹੀਂ ਕੋਈ ਲੈ ਕੇ ਜਾ ਸਕਦਾ। ਹਾਂ ਨਹੀਂ ਜਾ ਤੁਹਾਰਾ ਹੋਰ ਤਾਂ ਬਾਹਰ ਜੋ ਸੜਕੀ ਐ ਇਸਕੇ ਅੰਦਰ ਨਹੀਂ ਜਾਏਗਾ। ਅੱਛਾ ਜੀ ਮਤਲਬ ਕੋਈ ਲੈ ਕੇ ਨਹੀਂ ਜਾ ਸਕਦਾ ਨਾ। ਮਨਾਹੀ ਹੈ ਬਿਲਕੁਲ ਸਿਗਰਟ ਬੀੜੀ ਵੀ ਨਹੀਂ ਜਾਏਗੀ ਅੰਦਰ ਜੋ ਸੜਕੀ ਦੇ ਅੰਦਰ ਕੋ। ਅੱਛਾ ਕੋਈ ਬਾਈਕ ਨਹੀਂ ਆਏਗੀ। ਸਿਗਰਟ ਗਾੜੀ ਮੋਟਰ ਕੋਈ ਨਹੀਂ ਜਾਏਗੀ, ਬੀੜੀ ਸਿਗਰਟ ਕੋਈ ਨਹੀਂ ਜਾਏਗੀ, ਚਮੜਾ ਜੁੱਤਾ। ਮਤਲਬ ਜੇ ਦੇਖਣਾ ਹੋ ਜੀ ਪੂਰੇ ਹਿਮਾਚਲ ਮੇ ਇੱਕ ਮਤਲਬ ਵੱਖਰਾ گاਉਂ ਹੈ ਜੀ ਜਹਾਂ ਸਿਗਰਟ ਬੀੜੀ ਲੈਦਰ ਇਹ ਦੂਸਰੇ ਨੰਬਰ ਪਰ ਆਤਾ ਹੈ ਠੀਕ ਹੈ ਕੁਲੂ ਵੀ ਹੈ ਨਾ ਮਲਾਣਾ گاਉਂ ਆ ਵੀ ਨਹੀਂ ਜਾਂਦਾ ਐ ਸਹੀ ਓਕੇ ਮਲਾਹਾ ਮਲਾਣਾ ਬਾਹਾਂ ਕੋਈ ਟੱਚ ਨਹੀਂ ਕਰ ਸਕਦਾ ਬਾਹਾਂ ਵੀ ਹੈ ਨਾ ਵਾਹ ਤਾਂ ਟੱਚ ਵੀ ਨਹੀਂ ਕਰਦਾ ਹੱਥ ਵੀ ਨਹੀਂ ਮਲਾਤੇ ਹਾਂ ਨਹੀਂ ਮਲਾਤੇ ਹਾਂਜੀ ਹਾਂਜੀ ਨਹੀਂ ਮਲਾਤੇ ਮਤਲਬ ਜੇ ਹਿਮਾਚਲ ਮੇ ਦੂਸਰੇ ਨੰਬਰ ਪਰ ਆਤਾ ਹੈ گاਉਂ ਹੈ ਨਾ ਪਹਿਲੇ ਨੰਬਰ ਪਰ ਮਲਾਣਾ ਹੈ ਦੂਸਰੇ ਮੇ ਜੇ ਹੈ ਨਾ ਠੀਕ ਹੈ ਠੀਕ ਹੈ گاਉਂ ਕਿਤਨਾ ਪੁਰਾਣਾ ਹੈ ਜੀ ਉਸੇ ਮਤਲਬ ਜੇ 11000 ਸਾਲ ਬੋਲ ਸਕਤੇ ਹਾਂ 11000 ਜਿਆਦਾ ਵੀ ਹੈ 11000 ਦੇ ਆਸਪਾਸ ਹੈ ਜਿਆਦਾ 11000 ਸਾਲ ਪੁਰਾਣਾ ਤਾਂ ਹੋ ਗਿਆ ਹੈ ਬੜਾ ਪੁਰਾਣਾ گاਉ ਹੈ ਬਹੁਤ ਪੁਰਾਣਾ ਹੈ ਇਹ ਖਸਕੋ ਦੇ ਇਹ ਮਾਤਾ ਦਾ ਹੈ ਇਹ ਮੰਦਿਰ ਮੰਦਿਰ ਹੈ ਇਹ ਮਾਤਾ ਦਾ ਮੰਦਿਰ ਹੈ ਇਹ ਵੀ ਮਾਤਾ ਦੀ ਮਾਤਾ ਹੈ ਇਹ ਵੀ ਮਾਤਾ ਹੈ ਠੀਕ ਹੈ ਠੀਕ ਹੈ ਤੇ گاਉਂ ਕੀ ਡਿਵੈਲਪਮੈਂਟ ਵਗੈਰਾ ਕੈਸੇ ਬੜੀਆ ਹੋ ਰਹੀ ਹੈ ਜੀ हां ऐसे देखा तो देखा आपने रोड तो हमने देखा अभी बना पहले तो रोड भी नहीं था ना पहले वो छ रोड था नहीं लाइट वगैरह कुछ नहीं दो साल है वही रोड को लाइट अच्छा लाइट भी, भी नहीं थी पहले यहां पे नहीं, थी। नहीं थी लाइट थी पहले जगनी से काम चलता था मिट्टी तेल से हां वो स्टैंप पहले दूसरी में पड़ जाता था लाइट नहीं थी यहां से आज तो हो गया हम कितने और आजकल सब 55 साल वो पहले ऐसे था ना तो अभी जो दंदा वगैरह का है जी जहां पे दंदा कुछ नहीं है ही है ਮੇਡ ਬੱਕਰੀ ਜ਼ਮੀਨ ਦੀ ਉਹ ਨਵੀਂ ਬਾਅਦ ਜੇ ਬੇਨ ਬੱਕਰੀ ਵਗੈਰਾ ਮਟਰ ਮਟਰ ਵੀ ਤੇ ਕੋ ਵੀ ਗਾ ਦੀ ਹੈ ਮਤਲਬ ਖੇਤੀ ਵਾੜੀ ਦਾ ਮੇਰੇ ਕੋ ਹੈ ਨਾ ਸਾਧ ਨਾ ਵੀ ਪ੍ਰਸਾਦ ਕੋ ਬੰਦ ਹੋ ਜਾਂਦਾ ਹੈ ਰੋਡ ਓਕੇ ਪ੍ਰਸਾਦ ਕੋ ਬੰਦ ਹੋ ਜਾਂਦਾ ਹੈ ਗਾੜੀ ਨਹੀਂ ਚਲਦੀ ਗਾੜੀ ਚੜਤੀ ਨਹੀਂ ਅਨੀ ਜੀ ਫਿਰ ਸਬਜੀ ਸੁਜਦੀ ਐਂ ਸੜ ਜਾਈ ਸਾਰੀ ਤੇ ਸੁਣ ਬਰਫ ਵਗੈਰਾ ਪੜਤੀ ਹੈ ਜਹਾਂ ਪੇ ਬਰਫ ਪੜਤੀ ਹੈ ਉਸ ਟਾਈਮ ਵੀ ਬੰਦ ਹੋ ਜਾਂਦਾ ਹੋਗਾ ਰਸਤਾ ਹਾਂ ਬਰਫ ਵੀ ਬੰਦ ਹੋ ਜਾਂਦਾ ਹੈ ठीक हमें बताओ की जैसे सिगरेट बीड़ी और लेदर के बाद बीड़ी नहीं जाती है सिगरेट नहीं जाती है तम्बाकू जाता है जूतान जाता है और चमड़न जाता है बेल्ट जाती है फोन चमड़े लेदरा हो ओ वो बन जाता है हाँ जी हाँ जी और जहाँ धंधा वगैरह बताओ क्या लोग करते हैं काम वगैरह काम वगैरह हम मटर बेचते हैं आलू बेचते है बाकी हम भेड़ बकरी पालते हैं

कुछ निष्ठा है तो रास्ता अभी बना ना जो पड़ा है पहले कोई रास्ता नहीं था पहले कोई कुछ नहीं था तेल ते से होती होती होती। थी। उस, उस दिन में तेल होते थे और गैस होती थी गैस में लाइट शादी तभी होती थी हमारी लाइट खानी है तभी होता था अब अब कोई प्रॉब्लम लाइट है जब सारे धंधे तैयार है ये हमारे आखिरी गाँव है इसके आगे कोई गाँव नहीं है कोई गाँव नहीं उस आगे कुल्लू का डिस्ट्रिक्ट कुल्लू शुरू हो जाता आ, ना। ए, में। जो करना आ, है बर्फ कितनी पड़ती है जहाँ जी छह फुटती है पांच फुट और चार फुट दो है, भारी हो गया था तो छह सात फुट जाती है रास्ता बंद हो जाता है रास्ता बंद तब आदमी जाते है नीचे को ऊपर को इंसान जाएगा बाकी कोई नहीं जाते गाँव है लास्ट गाँव यही बात है जी नहीं बहुत बढ़िया जी

ਅੱਜ ਚਲੋ ਠੀਕ ਹੈ ਜੀ ਬਹੁਤ ਵਧੀਆ ਲੱਗਾ ਜੀ ਧੰਨਵਾਦ ਠੀਕ ਹੈ ਜੋ ਸਾਨੂੰ ਪਤਾ ਲੱਗਿਆ ਕਿ ਇੱਥੇ ਮਤਲਬ ਲੇਜ਼ਰ ਸਿਗਰਟ ਬੀੜੀ ਬਿਲਕੁਲ ਮਨਾ ਆ ਨਾ ਕੋਈ ਪਿੰਡ ਵਾਲਾ ਪੀ ਸਕਦਾ ਆ ਤੇ ਨਾ ਹੀ ਕੋਈ ਬਾਹਰੋਂ ਆ ਕੇ ਪੀ ਸਕਦਾ ਹਮੇ ਜਿਆਦਾ ਹੈਰਾਨਗੀ ਪਤਾ ਕਿਸ ਚੀਜ਼ ਕੀ ਹੈ ਕਿਉਂਕਿ ਹਮਨੇ ਦੇਖਾ ਕਿ ਹਿਮਾਚਲ ਮੇ ਜੋ ਬੀੜੀ ਸਿਗਰਟ ਨਾ ਕਾਫੀ ਜਿਆਦਾ ਪੀਤੇ ਆ ਆ ਪੀਤੇ ਲੇਕਿਨ ਜੇ ਐਸਾ گاਉਂ ਆ ਜਹਾਂ ਜਾਣਾ ਹੀ ਮਤਲਬ ਲੈ ਕੇ ਜਾਣਾ ਮਨਾ ਆ ਪੀਣਾ ਮਨਾ ਆ ਉਹ ਤਾਂ ਇੱਕ ਚੰਬੇ ਵਾਲੀ ਇੱਕ ਅਨੋਖੀ ਬਾਤ ਹੈ ਹਾਂ ਠੀਕ ਹੈ ਜੀ ਚੰਬੇ ਵਾਲੀ ਹਾਂ ਉਹ ਆ ਗਏ ਮਤਲਬ ਕਿ ਐਸਾ گاਉਂ ਮੇਰੇ ਕੋ ਨਹੀਂ ਲੱਗਦਾ ਕਿ ਹੀ ਦੁਨੀਆ ਮੇ ਕੋਈ ਹੋਰ ਹੋਗਾ ਨਹੀਂ ਹੈ ਹਰ ਜਗ੍ਹਾ ਬੀੜੀ ਸਿਗਰਟ ਘਰ ਮੇ ਗੁਸਤੀ ਹੈ ਜੇ ਇੱਕ ਐਸਾ گاਉਂ ਆ ਹੈ ਕਿਸੇ ਨੇ ਵੀ ਅੰਦਰ ਜਾਣਾ ਹੋ گاਉਂ ਵਿੱਚ ਤੇ ਉਹ ਲੈਦਰ ਲੈਦਰ ਕਾ ਨਾ ਕੁਝ ਹੋ ਉਸਕੇ ਪਾਸ ਚਮੜਾ ਨਹੀਂ ਹੋ ਕੋਈ ਚਮੜਾ ਸਿਗਰਟ ਬੀੜੀ ਕੁਝ ਨਾ ਹੋ ਕੁਝ ਨਾ ਹੋ ਉਹ ਉਸਕੋ ਆਪਣੇ ਤਮਾਕੂ ਵਿੱਚ ਨਾ ਹੋ ਕੁਝ ਨਹੀਂ ਤੇ ਆਪਣਾ ਫੁਟਕਾ ਵਗੈਰਾ ਕੁਝ ਨਹੀਂ ਹੋ ਉਸਕੇ ਬਿਗੈਰ ਉਸਕੋ ਤਾਰੋ ਹਾ ਉਸਕੋ ਤਾਰੋ ਔਰ ਚਲੇ ਆਓ ਹੁਣ ਕਰਦੇ ਆਂ ਵੀਡੀਓ ਦੀ ਸਮਾਪਤੀ ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਹੁਣ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਜਰੂਰ ਕਰਦੇ ਹੋ ਤਾਂ ਕਿ ਸਾਨੂੰ ਬੱਦ ਤੋਂ ਵੱਧ ਮੋਟੀਵੇਸ਼ਨ ਮਿਲ ਸਕੇ ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾ ਅਸੀਂ ਅੱਗੇ ਨਹੀਂ ਵਧ ਸਕਦੇ ਧੰਨਵਾਦ